ਸਵੇਰ ਤੇ ਲੱਕੜਾਂ ਦਾ ਬਣਿਆ MTDC, ਮਤਲਬ ਕਿ ਇਹ ਜਿਹੜਾ ਸਰਕਾਰੀ ਇੱਕ ਤਰ੍ਹਾਂ ਦਾ ਬਣਿਆ ਹੁੰਦਾ ਤੇ ਗਾਂਹ ਇਹ ਠੇਕੇ ਤੇ ਦੇ ਦਿੰਦੇ ਆ। ਰਾਤ ਨੂੰ ਰਹਿਣ ਵਾਸਤੇ ਤਾਂ ਨਹੀਂ ਹੈਗਾ, ਪਰ ਸ਼ਾਮ ਤਕਰੀਬਨ 8-9 ਵਜੇ ਤੱਕ ਇੱਥੇ ਜਿਹੜਾ ਰਸ਼ ਰਹਿੰਦਾ, ਕਰਾਊਡ ਰਹਿੰਦਾ, ਉਹਨਾਂ ਵਾਸਤੇ ਬਣਾਇਆ। ਇਹ ਜਿਹੜੀ ਮਹਾਰਾਸ਼ਟਰ ਦੀ ਸਰਕਾਰ ਇੱਦਾਂ ਦੇ ਇਹ ਬਣਾ ਦਿੰਦੀ ਆ ਪੁਆਇੰਟ। ਤੇ ਆਹ ਸਾਹਮਣੇ ਉਹ ਉੱਥੇ ਆ ਬੱਸ ਦੇ ਪਰਲੇ ਬੰਨੇ ਅਗਲੇ ਬੰਨੇ ਸਮੁੰਦਰ ਹੈ ਤਕਰੀਬਨ 1 ਕਿੱਲੇ ਦੀ ਵਿੱਥ ਤੇ, ਤੇ ਇੱਥੇ ਸ਼ਿਵਜੀ ਭਗਵਾਨ ਦਾ ਬਣਿਆ ਹੋਇਆ ਮੰਦਿਰ। ਤੇ ਕੱਲ੍ਹ ਜਦੋਂ ਆਪਾਂ ਇੱਥੇ ਆਏ ਸੀ ਤਾਂ ਆਪਾਂ ਨੂੰ ਰੁਕਣ ਵਾਸਤੇ ਨਾ ਕੋਈ ਜਗ੍ਹਾ ਨਹੀਂ ਸੀ ਮਿਲਦੀ, ਤੇ ਫਿਰ ਇੱਥੇ ਪਤਾ ਲੱਗਾ ਵੀ ਇਹ ਸਟੇ ਬਣਿਆ ਹੋਇਆ, ਤੇ ਇਹ ਕਹਿੰਦੇ ਵੀ ਚਲੋ ਵੈਸੇ ਅਸੀਂ ਰਹਿਣ ਦਿੰਦੇ ਨਹੀਂ ਕਿਸੇ ਨੂੰ, ਪਰ ਤੁਸੀਂ ਸਾਈਕਲ 'ਤੇ ਇਕੱਲੇ ਹੋ ਤੇ ਤੁਹਾਨੂੰ ਇਜਾਜ਼ਤ ਦੇ ਦਿੰਦੇ ਹਾਂ। ਤੇ ਇੱਧਰਲੇ ਬੰਨੇ ਤੁਸੀਂ ਵੇਖੋ ਵੀ ਕਿੰਨਾ ਸੋਹਣਾ ਜਿੱਥੇ ਆਪਾਂ ਰਾਤ ਰੁਕੇ ਸੀ, ਤੇ ਆਹ ਇੱਥੇ ਆਪਾਂ ਲਾਇਆ ਸੀ ਟੈਂਟ। ਟੈਂਟ ਆਪਾਂ ਇਸ ਜਗ੍ਹਾ 'ਤੇ ਲਾਇਆ ਤੇ ਸਾਈਕਲ ਨੂੰ ਇੱਥੇ ਲੌਕ ਕਰ ਦਿੱਤਾ। ਇੱਥੇ ਵੈਸੇ ਕੋਈ ਨਹੀਂ ਰਾਤ ਨੂੰ ਰਹਿੰਦਾ ਹੈਗਾ। ਤੇ ਆਹ ਪਿਛਲੇ ਬੰਨੇ ਜੰਗਲ ਹੈ, ਇੱਧਰਲੇ ਬੰਨੇ, ਇਹਦੇ ਪਿਛਲੇ ਬੰਨੇ ਘਰ ਨੇ ਬੈਠੇ ਹੋਏ, ਪਰ ਇੱਥੇ ਰਾਤ ਨੂੰ ਦੋ ਜਣੇ ਡਿਊਟੀ ਦਿੰਦੇ, ਉਹ ਕਮਰੇ ਦੇ ਵਿੱਚ ਹੀ ਹੁੰਦੇ ਆ। ਆਪਾਂ ਨੂੰ ਲਾਈਟ ਦੀ ਲੋੜ ਸੀਗੀ ਤੇ ਲਾਈਟ ਇੱਥੇ ਪਲੱਗ ਨਹੀਂ ਸੀਗਾ, ਤੇ ਉਹ ਦੋ ਸਪਲਾਈਆਂ ਹੈਗੀਆਂ ਸੀ। ਤੇ ਇੱਧਰਲੇ ਬੰਨੇ ਆਪਾਂ ਕੰਸੀਲਡ ਜਿਹੜੀ ਲਾਈਟ ਹੈ ਉਹਦੇ ਵਿੱਚੋਂ ਕੱਢ ਕੇ ਤੇ ਆਪਾਂ ਇੱਥੇ ਆਪਣਾ ਬੋਰਡ ਲਾ ਲਿਆ, ਤੇ ਜਿਹੜੀ ਲਾਈਟ ਦੀ ਆਪਣੀ ਜਿਹੜੀ ਪੂਰਤੀ ਹੋ ਗਈ। ਇਹ ਆਪਣਾ ਟੈਂਟ ਹੈ, ਤੇ ਇੱਥੇ ਇਹਨਾਂ ਨੇ ਆਪਾਂ ਨੂੰ ਨਾ ਇੱਕ ਆਹ ਚਟਾਈ ਦੇ ਦਿੱਤੀ ਸੀ, ਉਹ ਵਿਛਾ ਕੇ ਤੇ ਆਪਾਂ ਇੱਥੇ ਚਾਰਜਿੰਗ ਲਗਾ ਕੇ ਤੇ ਇਸ ਜਗ੍ਹਾ 'ਤੇ ਆਪਣੇ ਬੈਗ ਪਏ ਹੋਏ ਆ। ਤੇ ਰਾਤ ਇੱਥੇ ਸੌਣ ਦਾ ਬੜਾ ਵਧੀਆ ਸਬੱਬ ਬਣਿਆ। ਤੇ ਕੱਪੜੇ ਆਪਾਂ ਧੋ ਕੇ ਤੇ ਇੱਥੇ ਰੱਖ ਦਿੱਤੇ ਸੀਗੇ। ਤੇ ਹੁਣ ਪ੍ਰੋਬਲਮ ਇਹ ਹੈ ਕਿ ਜਿਹੜੇ ਹੌਲੇ ਕੱਪੜੇ ਉਹ ਤਾਂ ਗਏ ਨੇ ਸੁੱਕ, ਤੇ ਰਾਤ ਨੂੰ ਸਮੁੰਦਰ ਦਾ ਜਦੋਂ ਪਾਣੀ ਹੈ ਨਾ, ਇਹ ਭਾਫ ਜਿਹੜੀ ਉੱਡਦੀ ਹੈ ਤੇ ਉਹ ਫਿਰ ਬਹੁਤ ਜ਼ਿਆਦਾ ਦਿੱਕਤ ਕਰਦੀ ਹੈ। ਸਮੁੰਦਰ ਦੇ ਪਾਣੀ ਦੀ ਜਿਹੜੀ ਭਾਫ ਹੈ, ਜਿਵੇਂ ਆਪਣੇ ਤਰੇਲ ਪੈਂਦੀ ਨਾ, ਉਹ ਇਸੇ ਤਰ੍ਹਾਂ ਇੱਥੇ ਤਰੇਲ ਬਹੁਤ ਜ਼ਿਆਦਾ ਹੋ ਜਾਂਦੀ ਹੈ। ਇੱਧਰਲੇ ਬੰਨੇ ਉੱਪਰੋਂ ਛੱਤ ਦੇ ਉੱਪਰੋਂ ਵੀ ਪਾਣੀ ਡਿੱਗਦਾ ਰਿਹਾ, ਉਹ ਤੁਹਾਨੂੰ ਦਿਖਾਉਣਾ ਮੈਂ ਪਾਣੀ ਉੱਪਰ ਧਮਕੇ ਜਿਹੜੇ ਉਹ ਡਿੱਗਦੇ ਪਏ ਆ। ਤੇ ਇਹ ਕੱਪੜੇ ਜਿਹੜੇ ਆਪਣੇ ਕੁਛ ਧੋਤੇ ਸੀ, ਇਹ ਅਜੇ ਨਾ ਪੂਰੇ ਉਵੇਂ ਗਿੱਲੇ ਪਏ ਹੋਏ ਆ। ਇਹਨਾਂ ਦੇ ਸੁੱਕਣ ਦੀ ਵੇਟ ਕਰਨੀ ਪਊਗੀ, ਕੋਈ ਨਾ ਕੋਈ ਹੱਲ ਕਰਨਾ ਪਊਗਾ। ਇਹ ਵੀ ਕੱਪੜੇ ਅਜੇ ਗਿੱਲੇ ਹੋਏ, ਉਵੇਂ ਕੱਪੜੇ ਪਏ ਹੋਏ ਆ। ਸੋ ਇਹ ਥੋੜ੍ਹੀ ਜਿਹੀ ਪ੍ਰੋਬਲਮ ਹੈਗੀ, ਇਹਨੂੰ ਸੋਲਵ ਕਰਾਂਗੇ। ਓਨਾ ਟਾਈਮ ਆਪਾਂ ਤਿਆਰ ਤੁਰ ਹੁੰਦੇ ਹਾਂ ਅਤੇ ਸਮਾਨ ਇਕੱਠਾ ਕਰਦੇ ਹਾਂ। ਆਹ ਬੀਬੀ ਦਾ ਮੈਨੂੰ ਸਾਰੀ ਰਾਤ ਹੀ ਭੁਲੇਖਾ ਪੈਂਦਾ ਰਿਹਾ। ਇੱਕ ਉਹ ਏ, ਇੱਕ ਉਹ ਅੱਗੇ ਆ ਅਤੇ ਇੱਕ ਇੱਧਰਲੇ ਬੰਨੇ ਹੋਰ ਏ। ਜਦੋਂ ਬੰਦਾ ਬਾਹਰ ਨਿਕਲਦਾ ਨਾ ਰਾਤ ਨੂੰ, ਐਂ ਲੱਗਦਾ ਕੋਈ ਆਣ ਕੇ ਖੜ੍ਹਾ ਹੁੰਦਾ। ਸੋ ਵਧੀਆ ਸੀਗਾ ਰਾਤ। ਅਤੇ ਬਾਕੀ ਇਹਨਾਂ ਨੇ ਮੈਨੂੰ ਕਹਿ ਦਿੱਤਾ ਕੋਈ ਤੁਹਾਨੂੰ ਡਰਨ ਦੀ ਲੋੜ ਨਹੀਂ, ਕੋਈ ਪਰਵਾਹ ਕਰਨ ਦੀ ਲੋੜ ਨਹੀਂ, ਇੱਥੇ ਇੱਦਾਂ ਦਾ ਕੁਛ ਵੀ ਨਹੀਂ। ਇੱਥੋਂ ਦੀਆਂ ਦੁਕਾਨਾਂ ਵੀ ਲੋਕ ਖੁੱਲ੍ਹੀਆਂ ਛੱਡ ਜਾਂਦੇ ਨੇ ਅਤੇ ਕੋਈ ਇੱਥੋਂ ਸਮਾਨ ਨਹੀਂ ਛੇੜਦਾ ਹੈਗਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਲੂ ਭੂਲੂ ਤਾਂ ਨਹੀਂ ਆਉਂਦਾ? ਕਹਿੰਦੇ ਨਹੀਂ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ। ਅਤੇ ਆਹ ਜਿਹੜਾ ਟੇਬਲ ਹੈ, ਇਹ ਆਪਾਂ ਅਗਲੇ ਬੰਨੇ ਲਾ ਦਿੱਤਾ। ਇੱਥੇ ਨਾ ਨਿੱਕੇ ਨਿੱਕੇ ਪਿੱਲੇ ਸੀ, ਕੁੱਤਿਆਂ ਦੇ ਬੱਚੇ ਸੀ, ਉਹ ਜਿਹੜੇ ਆ ਉਹ ਤੰਗ ਕਰਦੇ ਸੀ, ਭੱਜ ਭੱਜ ਕੇ ਆਉਂਦੇ ਸੀ ਟੈਂਟ ਦੇ ਵਿੱਚ। ਇਹ ਕਹਿੰਦੇ ਤੁਸੀਂ ਅੱਗੇ ਆਹ ਟੇਬਲ ਲਾ ਲਓ। ਹੁਣ ਇਸ ਟੇਬਲ ਦੀ ਆਪਾਂ ਧਾਰ ਬਣਾ ਕੇ ਤੇ ਰਾਤ ਕੱਟੀ। ਹੁਣ ਕਰਦੇ ਹਾਂ ਤਿਆਰੀ ਸਫ਼ਰ ਨੂੰ ਅੱਗੇ ਖਿੱਚਣ ਦੀ।
ਕਹਿ ਦਿੰਦੇ ਆ ਨਾ ਵੀ ਇਕੱਲੇ ਹੀ ਨਿਕਲਦੇ ਆ, ਸਫ਼ਰ ਤੇ ਔਖਾ ਹੋਏਗਾ, ਪਰ ਓਨਾ ਜ਼ਿਆਦਾ ਮੈਨੂੰ ਆਸਾਨ ਲੱਗ ਰਿਹਾ। ਇਹਨਾਂ ਦੀ ਹਰ ਜਗ੍ਹਾ ਕੋਈ ਪਿੰਡ ਦੇ ਵਿੱਚ ਵੀ ਜਾਂਦਾ ਨਾ, ਉਹ ਕਹਿੰਦੇ ਤੁਸੀਂ ਸਾਡੇ ਮਹਿਮਾਨ ਹੋ। ਮਹਾਰਾਸ਼ਟਰ ਨਾ ਵੱਡਾ ਬਹੁਤ ਹੈ, ਵੱਡਾ ਵੀ 37 ਜ਼ਿਲ੍ਹੇ ਪੈਂਦੇ ਆ, ਤੇ ਇਹਦੇ ਵਿੱਚ ਜਿਹੜੀ ਆ ਕੋਕਣ ਵਾਲੀ ਸਾਈਡ, ਇਹ ਸਾਰੇ ਬੰਦੇ ਨਾ ਹੈਲਪਫੁੱਲ ਨੇ, ਮਦਦਗਾਰ ਨੇ, ਤੇ ਇੱਥੇ ਵੀ ਆਪਾਂ ਨੂੰ ਕੋਈ ਦਿੱਕਤ ਨਹੀਂ ਆਏਗੀ। ਰਾਤ ਇਕੱਲੇ ਜ਼ਰੂਰ ਸੀਗੇ, ਪਰ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ। ਪੱਗ ਬੰਨ੍ਹਦਿਆਂ ਬੰਨ੍ਹਦਿਆਂ ਨਾ ਇੰਨੇ ਟਾਈਮ ਨੂੰ ਬਾਈ ਜੀ ਆਪਣੇ ਵਾਸਤੇ ਨਾ ਮਿਸਰ ਪਾਓ ਲੈ ਕੇ ਆਏ, ਇੱਥੋਂ ਦੀ ਲੋਕਲ ਡਿਸ਼ ਜਿਹੜੀ ਉਹ ਨਾ ਇੱਥੋਂ ਦਾ ਕਲਚਰ ਦਿਖਾਉਂਦੀਆਂ ਜਿਹੜੀਆਂ ਬਣੀਆਂ ਹੋਈਆਂ। ਇੱਕ ਉਹ ਬੀਬੀ ਵੇਚਦੀ ਪਈ ਸਬਜ਼ੀ, ਤੇ ਇਹ ਆਪਣੇ ਵੀਰ ਨੇ ਆਪਣੀ ਬਹੁਤ ਮਦਦ ਕੀਤੀ, ਬਹੁਤ thank you ਬਾਈ, ਬਹੁਤ ਬਹੁਤ ਧੰਨਵਾਦ। आप जैसे लोगों की वजह से मेरे को कभी नहीं लगा मैं अकेला हूँ। Thank you brother. ਹੁਣ ਆਪਣਾ ਨਾਸ਼ਤੇ ਦਾ ਵੀ ਬੰਦੋਬਸਤ ਹੋ ਗਿਆ ਤੇ ਗਾਂਹ ਹੁਣ ਚੱਲਦੇ ਜਾਵਾਂਗੇ। 2 ਵਜੇ ਤੱਕ ਆਪਣਾ ਕੰਮ ਚੱਲ ਜੂਗਾ। ਇੱਕ ਵੀਰ ਨੇ ਨਾ ਕੱਲ੍ਹ ਮੈਨੂੰ ਕਿਹਾ ਸੀਗਾ, ਤੁਸੀਂ ਦੱਸੋ ਹੋਟਲ ਦਾ ਕਿੰਨਾ ਖਰਚਾ ਆਉਂਦਾ, ਖਾਣ ਪੀਣ ਦਾ ਕਿੰਨਾ ਖਰਚਾ ਆਉਂਦਾ। ਮੈਂ ਇੱਕ ਗੱਲ ਤੁਹਾਨੂੰ ਸੱਚੀ ਦੱਸਾਂ, ਨਾ ਆਪਾਂ ਕਦੇ ਝੂਠ ਮਾਰਿਆ, ਇਹਨਾਂ ਨੇ ਬਹੁਤ ਘੱਟ ਮੈਨੂੰ ਖਰਚਾ ਕਰਨ ਦਿੱਤਾ। ਕਿਤੇ ਵੀ ਮੈਂ ਜਾਂਦਾ ਨਾ ਹੋਟਲਾਂ ਦਾ, ਇੱਥੋਂ ਤੱਕ ਵੀ ਜੇ ਕਿਤੇ ਹੋਟਲ 'ਚ ਰਿਹਾ, ਹੋਟਲ ਦਾ ਰੈਂਟ ਵੀ ਖੁਦ ਭਰ ਕੇ ਗਏ ਨੇ। ਇਸ ਤੋਂ ਜ਼ਿਆਦਾ ਵੱਡੀ ਇਨਸਾਨੀਅਤ ਹੋਰ ਕੀ ਹੋ ਸਕਦੀ। ਤੇ ਜੇ ਕਿਸੇ ਆਪਾਂ ਪਿੰਡ ਦੇ ਵਿੱਚ ਜਾਂਦੇ ਨਾ, ਇੰਨੀ ਗੱਲ ਕਹਿੰਦੇ ਆ, ਤੁਸੀਂ ਸਾਡੇ ਮਹਿਮਾਨ ਹੋ, ਤੇ ਮਹਿਮਾਨ ਤੋਂ ਅਸੀਂ ਪੈਸਾ ਨਹੀਂ ਲੈਂਦੇ। ਇਹ ਮੇਰੇ ਭਾਰਤ ਦੇਸ਼ ਦੀ ਮਹਾਨਤਾ ਹੈ। ਭਾਰਤ ਦੇਸ਼ ਬਹੁਤ ਵੱਡਾ, ਜੇ ਤੁਸੀਂ ਘੁੰਮਣ ਦੇ ਸ਼ੌਕੀਨ ਹੋ ਨਾ, ਬਾਹਰ ਨੂੰ ਜਾਂਦੇ ਘੁੰਮਣ, ਪਹਿਲਾਂ ਪੂਰਾ ਭਾਰਤ ਘੁੰਮ ਲਓ, ਫਿਰ ਬਾਹਰ ਦਾ ਸੋਚਿਆ ਜੇ। ਤੇ ਕਿਤੇ ਆ ਕੇ ਜ਼ਰੂਰ ਵੇਖਿਆ ਜੇ ਇਹਨਾਂ। ਬਾਕੀ ਹੁੰਦੀ ਆ ਮਾੜੀ ਸੁਸਾਇਟੀ ਵੀ ਹੁੰਦੀ, ਚੰਗੇ ਵੀ ਹੁੰਦੇ ਨੇ, ਆਪਣੇ ਪੰਜਾਬ 'ਚ ਵੀ ਹੈਗੇ। ਆਪਣੇ ਪੰਜਾਬ ਨਾਲੋਂ ਬੁਰਾਈ ਨਹੀਂ ਮੈਂ ਕਰਦਾ, ਇਹ ਨਾ ਸੋਚਿਆ ਵੀ ਪੰਜਾਬ ਦੀ ਬੁਰਾਈ ਕਰਦਾ ਪਿਆ। ਪੰਜਾਬ ਬਹੁਤ ਵਧੀਆ, ਬਹੁਤ ਮਹਾਨ ਹੈ, ਬਹੁਤ ਵੱਡੇ ਇਤਿਹਾਸ ਨੇ, ਪਰ ਇਸ ਟਾਈਮ ਜੋ ਪੰਜਾਬ ਦੇ ਵਿੱਚ ਹਾਲਾਤ ਹੈ ਨਾ, ਉਹ ਤੁਸੀਂ ਵੇਖ ਸਕਦੇ। ਪਰ ਇੱਥੇ ਤੁਹਾਡੀ ਕੋਈ ਵੀ ਚੀਜ਼ ਪਈ ਹੋਏਗੀ, ਕੋਈ ਨਹੀਂ ਛੇੜੇਗਾ। ਬਿਨਾਂ ਲੋਕ ਮੋਟਰਸਾਈਕਲ ਖਿਲਾਰ ਦਿਓ, ਦੁਕਾਨਾਂ ਤੁਹਾਡੀਆਂ ਉਵੇਂ ਲੱਗੀਆਂ ਰਹਿਣਗੀਆਂ, ਤਾਲਾ ਨਾ ਲਾਓ, ਕਿਤੇ ਤੁਹਾਨੂੰ ਲੋੜ ਵੀ ਪੈ ਜੇ। ਕੋਈ ਇਹ ਨਹੀਂ ਆਖੇ ਵੀ ਤੁਹਾਡੀ ਉੱਥੋਂ ਸੂਈ ਵੀ ਚੱਕੀ ਗਈ।
Punjab to Kerala cycle ride ਤੇ ਰਾਤ ਆਪਾਂ ਵੈਗਲੇਸ਼ਵਰ bech ਜਿਹੜੀ ਇੱਥੇ ਰੁਕੇ ਹਾਂ। ਤੇ ਇਸ ਜਗ੍ਹਾ ਜਦੋਂ ਆਪਾਂ ਜਾ ਰਹੇ ਸੀ ਤਾਂ ਆਪਾਂ ਨੂੰ ਕੋਈ ਜਗ੍ਹਾ ਨਹੀਂ ਸੀ ਮਿਲ ਰਹੀ। ਆਹ ਸਾਹਮਣੇ ਮੰਦਿਰ ਸੀਗਾ ਤੇ ਇਹ ਬਾਈ ਜੀ ਹੋਣਾਂ ਨੇ ਆਪਾਂ ਨੂੰ ਬੁਲਾ ਕੇ ਕਹਿੰਦੇ ਵੀ ਤੁਸੀਂ ਇੱਥੇ ਰੁਕੋ ਤੇ ਤੁਸੀਂ ਸਾਡੇ ਮਹਿਮਾਨ ਹੋ। ਔਰ ਹੁਣ ਆਪਣੀ ਤਿਆਰੀ ਹੋ ਚੁੱਕੀ ਤੇ ਹੁਣ ਇਸ ਜਗ੍ਹਾ ਆਪਾਂ ਇੱਥੋਂ ਕਰਾਂਗੇ ਅਲਵਿਦਾ ਤੇ ਅੱਗੇ ਆਪਣੇ ਸਫ਼ਰ ਲਈ ਵਧਾਂਗੇ। Thank you भैया, बहुत बहुत आपका धन्यवाद। आपका नाम क्या ब्रदर है?
विष्णु डिगोड़े, वेंगुर्ला से MTDC restaurant. इन जहाँ भी ये जाएंगे उनकी ये करना सोय।
Thank you, thank you, thank you दीदी, thank you, धन्यवाद। Thank you sir, आपसे मिलकर बहुत।
जिथं पण जातील त्यांना यांना जागा द्या राहायला आणि जेवायला, बस एवढंच।
ਓਕੇ ਬਾਈ, thank you. MTDC ਦੇ ਵਿੱਚ ਜਿਹੜਾ ਪਰਿਵਾਰ ਨੂੰ ਆਪਾਂ ਮਿਲੇ, ਜਿਹੜੇ ਪਰਿਵਾਰ ਨੇ ਆਪਣਾ ਰਹਿਣ ਦਾ ਬੰਦੋਬਸਤ ਕੀਤਾ ਨਾ, ਉਹ ਨਾਗਪੁਰ ਵਾਲੀ ਸਾਈਡ ਤੋਂ ਆਏ ਹੋਏ ਨੇ, ਸਾਰੀ ਫੈਮਿਲੀ ਆ। ਤੇ ਇੱਥੇ ਜਿਵੇਂ ਮੰਨ ਲਓ ਇਹ ਜਿਹੜਾ ਬਣਿਆ ਹੋਇਆ ਸੀਗਾ ਆਉਣ ਜਾਣ ਵਾਲਿਆਂ ਵਾਸਤੇ ਖਾਣ ਪੀਣ ਨੂੰ, ਇੱਥੇ ਕੀ ਕਰਦੇ ਠੇਕੇਦਾਰ ਹੁੰਦੇ, ਉਹ ਠੇਕਾ ਲੈ ਲੈਂਦੇ ਨੇ। ਮੰਨ ਲਓ 10 ਦਾ ਲੈ ਲਿਆ, 10 ਰੈਸਟੋਰੈਂਟਾਂ ਦਾ ਲੈ ਲਿਆ, 15 ਦਾ ਲੈ ਲਿਆ। ਉਹ ਗਾਂਹ ਆਪਦੇ ਜਿਹੜੇ ਬੰਦੇ ਹਾਇਰ ਕਰਕੇ ਉਹ ਰੱਖ ਲੈਂਦੇ ਵੀ ਮੰਨ ਲਓ ਵੀ ਇੱਥੇ ਹੁਣ ਜਿਵੇਂ ਕੁੱਕ ਬਣੇ ਹੋਏ ਆ, ਜਿਨ੍ਹਾਂ ਨੇ ਖਾਣਾ ਬਣਾਉਣਾ ਉਹ ਰੱਖਦੇ। ਤੇ ਇਹ ਇਸੇ ਤਰ੍ਹਾਂ ਖਾਣਾ ਬਣਾਉਂਦੇ ਆ, ਮੀਆਂ ਬੀਬੀ ਹੈ, ਨਾਲ ਇਹਨਾਂ ਦਾ ਬਜ਼ੁਰਗ ਹੈ, ਨਾਲ ਬੱਚੇ ਆ। ਤੇ ਘਰ ਇਹਨਾਂ ਨੇ ਗਾਂਹ ਰੈਂਟ ਤੇ ਲਿਆ ਹੋਇਆ ਤੇ ਉੱਥੇ ਚਲੇ ਜਾਂਦੇ ਨੇ ਰਾਤ ਨੂੰ। ਤੇ ਰਾਤ ਨੂੰ ਉਹਨਾਂ ਦਾ ਜਿਹੜਾ ਡੈਡੀ ਆ ਉਹ ਇੱਥੇ ਡਿਊਟੀ ਦਿੰਦਾ। ਨਿਕਲਦਿਆਂ ਨਾਲ ਪਹਿਲੀ ਵੱਡੀ ਡਾਂਟ ਪੈ ਗਈ ਆ, ਕਿਲੋਮੀਟਰ ਦੀ ਚੜ੍ਹਾਈ ਚੜ੍ਹ ਕੇ ਆਏ ਆ, ਹੁਣ ਥੋੜ੍ਹਾ ਜਿਹਾ ਫਰਕ ਹੈਗਾ। ਬਾਜ਼ਾਰ ਦੇ ਵਿੱਚ ਆਪਣੇ ਰੇਹੜੀਆਂ ਲਾ ਕੇ ਵੇਚਦੇ ਨਾ, ਤੇ ਇਹ ਇਦਾਂ ਹੀ ਥੱਲੇ ਪੱਲੀ ਵਿਛਾ ਕੇ ਤੇ ਇਦਾਂ ਹੀ ਸਬਜ਼ੀਆਂ ਵੇਚੀਆਂ ਜਾਂਦੀਆਂ। ਇੱਧਰਲੇ ਬਾਜ਼ਾਰ ਐਵੇਂ ਦੀ ਆ ਬਾਈ, ਖੁਸ਼ ਹੋਈ ਜਾਂਦੇ। ਤੇ ਸਾਰੀਆਂ ਆਂਟੀਆਂ ਜ਼ਿਆਦਾਤਰ ਇੱਧਰ ਲੇਡੀਜ਼ ਹੀ ਕੰਮ ਕਰਦੀਆਂ ਸਬਜ਼ੀ ਦਾ। ਆਹ ਵੇਖੋ ਕਿਹੜੀਆਂ ਪਹਾੜੀਆਂ ਦੇ ਵਿੱਚੋਂ ਕੱਢ ਕੱਢ ਕੇ ਲਿਆਉਂਦੇ ਆ। ਸਬਜ਼ੀਆਂ ਵੱਖਰੀਆਂ ਹੀ ਆ, ਆਪਣੇ ਵਾਲੀਆਂ ਨਹੀਂ ਇਹ। ਤੇ ਕੇਲੇ ਵੀ ਇੱਧਰ ਛੋਟੇ ਛੋਟੇ ਜਿਹੇ ਆ। ਸਾਰਾ ਬਾਜ਼ਾਰ ਵੇਖੋ, ਕੇਲੇ ਕਿੰਨੇ ਨਿੱਕੇ ਨਿੱਕੇ। ਇੱਧਰ ਟਮਾਟਰ। ਲਿਆਂ ਨੂੰ ਤਕਰੀਬਨ ਆਪਾਂ ਨੂੰ 1.5-2 ਘੰਟੇ ਹੋ ਗਏ ਆ। ਤੇ ਕੱਲ ਆਂਟੀ ਨੇ ਆਪਾਂ ਨੂੰ ਉੱਥੋਂ ਇੱਥੇ ਮਾਲਵਨ ਤੋਂ ਇਹ ਨਾਰੀਅਲ ਦਿੱਤਾ ਸੀਗਾ, ਤੇ ਇਹ ਆਪਾਂ ਥੋੜ੍ਹਾ ਜਿਹਾ ਖਾਂਦੇ ਹਾਂ, ਪਰ ਜ਼ਿਆਦਾ ਨਹੀਂ, ਖੱਟਾ ਜਿਹਾ ਹੋ ਗਿਆ। ਉਹਨਾਂ ਨੇ ਦੱਸਿਆ ਵੀ ਜੇ ਜ਼ਿਆਦਾ ਖੱਟਾ ਹੋਇਆ ਨਾ, ਨਾ ਖਾਇਆ ਜੇ।
ਖੱਟਾ। ਤੇ thank you aunty, ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਕੋਈ ਨਹੀਂ, ਥੋੜ੍ਹਾ ਜਿਹਾ ਖਾਂਦੇ ਹਾਂ, ਖਾ ਸਕਦੇ ਆਪਾਂ। ਛੋਟੀ ਜਿਹੀ ਇੱਕ ਆਹ ਸੋਡੇ ਦੀ ਬੋਤਲ ਲਈ ਆ, 10 ਰੁਪਏ ਦੀ ਆ ਜਾਂਦੀ ਆ। ਉਹ ਉੱਪਰੋਂ ਪੀ ਲੈਂਦੇ ਹਾਂ, ਥੋੜ੍ਹਾ ਜਿਹਾ ਦਮ ਮਾਰ ਲੈਂਦੇ ਹਾਂ। ਆਪਾਂ ਇੱਥੇ ਅੰਕਲ ਦੇ ਕੋਲ ਬੈਠੇ ਹਾਂ। ਨਮਸਤੇ ਅੰਕਲ, ਸਤਿ ਸ਼੍ਰੀ ਅਕਾਲ। ਆ ਮਹਾਰਾਸ਼ਟਰ ਦੀ ਜਿਹੜੀ ਲਾਸਟ ਚੈੱਕ ਪੋਸਟ ਹੈ ਅਰੋਂਦਾ, ਉਸ ਤੋਂ ਅੱਗੇ ਜਿਹੜਾ Goa ਸਟਾਰਟ ਹੋ ਜਾਂਦਾ। ਜਦੋਂ ਆਪਾਂ ਇਹਦਾ ਪੁਲ ਕ੍ਰੋਸ ਕਰਾਂਗੇ ਤੇ ਅੱਗੇ Goa ਸਟਾਰਟ। ਇਹ ਮਹਾਰਾਸ਼ਟਰ ਦੀ ਲਾਸਟ ਜਿਹੜੀ ਚੈੱਕ ਪੋਸਟ ਹੈ, ਇਹਨੂੰ ਕ੍ਰੋਸ ਕਰਕੇ ਹੁਣ ਆਪਾਂ Goa ਦੇ ਵਿੱਚ ਐਂਟਰ ਹੋ ਜਾਵਾਂਗੇ। ਜਿਹੜੇ ਵੀਰ ਹੁਣ ਆਪਣੇ ਨਾਲ ਜੁੜੇ ਆ, ਉਹਨਾਂ ਦੀ ਜਾਣਕਾਰੀ ਵਾਸਤੇ ਦੱਸ ਦਿੰਦੇ ਆ, ਆਪਾਂ ਨਿਕਲੇ ਆ punjab to kerla ਤੇ Goa ਤੋਂ ਹੁੰਦੇ ਹੋਏ ਇਸ ਟੂਰ ਦੇ ਉੱਤੇ ਸਾਈਕਲ ਰਾਈਡ ਕਰਦੇ ਪਏ ਆ। ਤੇ ਅੱਜ ਆਪਾਂ 26 ਤਰੀਕ ਨੂੰ ਘਰੋਂ ਚੱਲੇ ਸੀ ਤੇ ਅੱਜ ਤਰੀਕ ਹੈਗੀ ਆ 7। ਕਾਫੀ ਦਿਨ ਹੋ ਗਏ, ਲਗਭਗ ਆਪਾਂ ਨੂੰ 12 ਦਿਨ ਹੋ ਗਏ ਚੱਲਦਿਆਂ ਨੂੰ। ਆਪਾਂ ਖੜੇ ਹੋਏ ਆ ਤਾਰ ਖੋਲੇ ਜਿਹੜਾ ਰਿਵਰ ਏ ਤੇ ਇਹਦੇ ਬਣਿਆ ਹੋਇਆ ਬ੍ਰਿਜ ਇਹਦੇ ਉੱਪਰ, ਤੇ ਇਹ ਸਾਰਾ ਸਿੱਧਾ ਚਲਾ ਜਾਂਦਾ ਸਮੁੰਦਰ ਦੇ ਵਿੱਚ। ਇੱਥੋਂ ਸਮੁੰਦਰ ਤਕਰੀਬਨ 2 ਕਿਲੋਮੀਟਰ ਅੱਗੇ ਹੋਏਗਾ। ਤੇ ਹੁਣ ਅੱਗੇ ਸਟਾਰਟ ਹੈਗਾ Goa, ਜਿਸ Goa ਦੀ ਆਪਾਂ ਵੇਟ ਕਰਦੇ ਪਏ ਸੀ। ਤੇ Goa ਦੇ ਵਿੱਚ ਆਪਾਂ ਐਂਟਰ ਕਰ ਚੁੱਕੇ ਹਾਂ। ਪਹਿਲਾਂ ਆਪਾਂ ਮਹਾਰਾਸ਼ਟਰ ਦੇ ਵਿੱਚ ਸੀ। ਮਹਾਰਾਸ਼ਟਰ ਦਾ ਏਰੀਆ ਬਹੁਤ ਲੰਬਾ ਤੇ ਕੋਕਣ ਦੇ ਏਰੀਏ ਨੂੰ ਆਪਾਂ ਕਰਦੇ ਪਏ ਬਾਏ ਬਾਏ ਕੋਕਣ। ਤੇ ਹੁਣ ਆਪਾਂ Goa ਦੇ ਵਿੱਚ ਐਂਟਰ ਹੋ ਚੁੱਕੇ ਹਾਂ। ਬਣੀ ਸੀ, ਪਰ ਅਗਲੇ ਬੰਨੇ ਇੱਧਰਲੇ ਬੰਨੇ ਚੈੱਕ ਪੋਸਟ ਬਣੀ ਹੋਈ ਆ। ਆ ਬੈਠੇ ਆ ਪੁਲਿਸ ਵਾਲੇ, Goa ਵਾਲੇ ਪੁਲਿਸ ਵਾਲੀਏ। ਹੁਣ ਇੰਗਲਿਸ਼ ਪੀਪਲ ਦਿਸਣਗੇ ਕਾਫੀ ਜ਼ਿਆਦੀਆਂ। ਤੁਸੀਂ ਆਹ ਮੋਟਰਸਾਈਕਲ ਵੇਖੋ, ਰੈਂਟ ਤੇ ਲੈ ਕੇ ਤੇ ਜਾਂਦੇ ਪਏ ਨੇ। ਇਹਨਾਂ ਦਾ ਨਾ ਕੋਈ ਐਰਮਬੋਲ bech ਹੈਗੀ ਆ। ਆਪਾਂ ਉਤਲੇ ਬੰਨੇ ਜਾ ਰਹੇ ਹਾਂ ਤੇ ਇੱਥੇ ਜਿਵੇਂ ਜਿਵੇਂ ਗਾਂਹ ਆਈ ਜਾਂਦੇ ਹੋਏ ਅੰਗਰੇਜ਼ਾਂ ਦੀ ਜਨਸੰਖਿਆ ਵੱਧਦੀ ਜਾਂਦੀ। ਤੇ ਮੋਟਰਸਾਈਕਲ ਦੀ ਪਾਰਕਿੰਗ ਇੱਧਰ ਹੈ ਤੇ welcome to Arambol bech shake. ਆਪਾਂ ਅਗਲੇ ਬੰਨੇ ਜਾਂਦੇ ਹਾਂ ਤੇ ਬਾਈ ਨੇ ਕਿਹਾ ਵੀ ਉੱਥੇ ਤੁਸੀਂ ਨਾ ਸਾਈਕਲ ਅੱਗੇ ਲਿਜਾ ਸਕਦੇ ਜੇ। ਬਾਕੀ ਵੇਖਦੇ ਹਾਂ ਬਣਦੀ ਗੱਲ ਕਿ ਨਹੀਂ ਬਣਦੀ। ਆ ਜੀ ਇੱਧਰੋਂ ਨਿਕਲਦੇ ਆ, ਕਿਆ ਨਜ਼ਾਰੇ ਆ, ਕਿਆ ਰੌਣਕਾਂ ਲੱਗੀਆਂ ਨੇ। ਉਹ ਉੱਥੇ ਨਾ ਇੱਕ ਪੰਜਾਬੀ ਬਾਪੂ ਦਿਸਿਆ ਹੋਇਆ ਬੈਠਾ ਆ ਗਾਤਰੇ ਵਾਲਾ। ਜਾਂਦੇ ਆਪਾਂ ਉਧਰ ਨੂੰ ਹੀ, ਵੇਖਦੇ ਆ ਸਮੁੰਦਰ ਦੀ ਚਹਿਲ ਮਹਿਲ ਦੇ ਨਜ਼ਾਰੇ। ਤੇ ਇੱਥੇ ਗੋਰਿਆਂ ਦੀ ਵੀ ਮਹਿਫਲਾਂ ਪੂਰੀਆਂ ਲੱਗਦੀਆਂ ਨੇ। ਆਪਾਂ ਸਾਈਕਲ ਅੰਦਰ ਹੀ ਲੈ ਆਏ ਹਾਂ। ਦੁਪਹਿਰ ਦਾ ਟਾਈਮ ਹੈ ਤੇ ਬੀਚ ਤੇ ਫਿਰ ਵੀ ਇੰਨੀਆਂ ਜ਼ਿਆਦੀਆਂ ਰੌਣਕਾਂ ਲੱਗੀਆਂ। ਇੱਥੇ ਬਹਿ ਕੇ ਜਿਨ੍ਹਾਂ ਨੇ ਨਹਾਉਣਾ ਧੋਣਾ ਹੈ, ਸਮੁੰਦਰ ਦੇ ਵਿੱਚ ਨਹਾਉਂਦਾ, ਜਿਨ੍ਹਾਂ ਨੇ ਰੈਸਟ ਕਰਨਾ ਰੈਸਟ ਕਰ ਸਕਦੇ ਆ। ਬਹੁਤ ਹੀ ਸ਼ਾਨਦਾਰ ਹੈ Goa ਦੀ ਇਹ ਬੀਚ। ਇਹ ਤਾਂ ਪਹਿਲੀ ਬੀਚ ਹੈ, ਅੱਗੇ ਨੈਕਸਟ ਬੀਚਾਂ ਬਹੁਤ ਆਉਣ ਵਾਲੀਆਂ ਨੇ। ਕਦੇ ਨਹਾ ਧੋ ਸਕਦੇ ਜੇ। ਇੱਧਰ ਤੁਸੀਂ ਵੇਖ ਸਕਦੇ ਜੇ ਕਿੰਨੀ ਵਧੀਆ ਰੌਣਕ ਲੱਗੀ ਹੋਈ ਆ ਤੇ ਫੁੱਲ ਇੰਜੋਏ ਕਰਦੇ ਆਪਣੀ ਲਾਈਫ। ਤੇ ਆ ਬੱਚੇ ਵੀ ਕੁਝ ਵੇਚਦੇ ਫਿਰਦੇ ਨੇ ਤੇ ਸਮੁੰਦਰ ਦੀਆਂ ਲਹਿਰਾਂ, ਪਾਣੀ ਬਿਲਕੁਲ ਐਂ ਠਾਠਾ ਪਿਆ ਮਾਰਦਾ। ਤੇ ਸ਼ਾਮ ਨੂੰ ਇਸ ਤੋਂ ਵੀ ਜ਼ਿਆਦਾ ਜਿਹੜਾ ਵਧੀਆ ਮਾਹੌਲ ਬਣ ਜਾਂਦਾ ਹੈ। ਪੈਸੇ ਲੈਂਦੇ ਨੇ ਜਿੰਨੇ ਵੀ ਇੱਥੇ ਬਹਿਣਾ ਤੇ ਪੇਡ ਹੀ ਆ, ਜਿਹਦੇ ਗੱਦਾ ਗੁੱਦਾ ਲਾ ਕੇ ਬਹਿਣਾ।
ਬਹੁਤ ਵੇਖੋ ਕਿੰਨੇ ਛਾਵਾਂ ਜਿਹੀਆਂ ਕਰਕੇ ਤੰਬੂ ਲਾਏ ਹੋਏ ਨੇ। ਇਹ ਨਜ਼ਾਰੇ ਵੇਖਣ ਵਾਸਤੇ ਤਾਂ ਦੁਨੀਆ ਇੱਥੇ ਆਉਂਦੀ ਹੈ, ਵਿਦੇਸ਼ਾਂ ਤੋਂ ਵੀ ਆਉਂਦੇ ਘੁੰਮਣ ਵਾਸਤੇ। ਬੈਠ ਕੇ ਯਾਰ ਕਿਤੇ ਰੁਕਣਾ ਪੈਣਾ ਆਪਾਂ ਨੂੰ, ਥੱਕ ਗਏ ਹਾਂ। ਥੋੜ੍ਹਾ ਜਿਹਾ ਪੈਂਡਾ ਆਪਾਂ ਨਾ ਸਾਈਕਲ ਚਲਾ ਕੇ ਕੱਢਦੇ ਹਾਂ, ਉਸ ਤੋਂ ਬਾਅਦ ਜੇ ਬੀਚ ਦਾ ਵੇਖ ਕੇ ਵਿਊ ਤੇ ਫਿਰ ਆਪਾਂ ਅੱਗੇ ਜਾ ਕੇ ਮੇਨ ਰੋਡ ਫੜ ਕੇ ਤੇ ਸਿਟੀ ਵਾਲੇ ਬੰਨੇ ਨੂੰ ਜਾਵਾਂਗੇ। ਵਿਊ ਬਹੁਤ ਹੀ ਸ਼ਾਨਦਾਰ ਹੈ। ਇਹ ਸ਼ਾਮ ਨੂੰ ਵਿਊ ਵੇਖਣ ਵਾਲਾ ਹੋਏਗਾ, ਸ਼ਾਮ ਨੂੰ ਜਦੋਂ ਸੂਰਜ ਢਲਦਾ ਨਾ। ਹੁਣ ਤਾਂ ਤਕਰੀਬਨ ਟਾਈਮ ਅਜੇ 2:30 ਵਜੇ ਨੇ। ਸ਼ਾਨਦਾਰ ਚੌਂਕ ਛਤਰਪਤੀ ਸ਼ਿਵਾਜੀ ਮਹਾਰਾਜ। ਇੱਥੇ ਸਿਟੀ ਸ਼ੁਰੂ ਹੋ ਜਾਂਦੀ ਹੈ, ਮੇਨ ਸਿਟੀ, ਤੇ ਬਹੁਤ ਹੀ ਸਾਫ਼ ਸੁਥਰੀ ਸਿਟੀ ਹੈ। ਪੂਜਾ ਛੋਟੂ ਜਿਹਾ ਘਰ ਬਣਾ ਕੇ ਖੇਡੀ ਜਾਂਦਾ ਢਿੱਡੂ। ਸਪੈਸ਼ਲ ਜਿਹੜੀਆਂ ਬਾਹਰ ਦੀਆਂ ਕੰਟਰੀਆਂ ਵਾਲੇ ਗੋਰੇ ਇਹਨਾਂ ਦਾ, ਕਿਉਂਕਿ ਇੱਥੇ ਪੁਰਤਗਾਲੀਆਂ ਦਾ ਕਾਫੀ ਟਾਈਮ ਰਾਜ ਰਿਹਾ ਤੇ ਅਜੇ ਵੀ ਉਹੀ ਕਲਚਰ ਚੱਲਦਾ, ਇਸ ਕਰਕੇ ਇਹਨਾਂ ਨੂੰ ਇੱਥੇ ਪੂਰੀ ਖੁੱਲ੍ਹ ਆਸਾਨੀ ਨਾਲ ਵੀਜ਼ਾ ਮਿਲ ਜਾਂਦਾ। ਜਿਵੇਂ ਇੰਡੀਅਨ ਪੰਜਾਬੀਆਂ ਨੂੰ ਪਾਕਿਸਤਾਨ ਦਾ ਵੀਜ਼ਾ ਮਿਲ ਜਾਂਦਾ, ਐਵੇਂ ਆਸਾਨੀ ਨਾਲ ਇਹਨਾਂ ਨੂੰ ਉੱਥੋਂ ਦਾ ਵੀਜ਼ਾ ਮਿਲ ਜਾਂਦਾ। Goa ਦਾ ਚੋਪੇਰਾ ਰਿਵਰ, ਤੇ ਆਪਾਂ ਇਹ ਪੁਲ ਨੂੰ ਕ੍ਰੋਸ ਕਰਕੇ ਨਾ ਪੰਜੀ ਦੇ ਕੋਲ ਇੱਕ ਗੁਰਦੁਆਰਾ ਸਾਹਿਬ ਹੈ, ਉਧਰ ਨੂੰ ਜਾ ਰਹੇ ਹਾਂ। ਜੇ ਕੋਈ ਉੱਥੇ ਰਹਿਣ ਦੀ ਸੈਟਿੰਗ ਹੋ ਜਾਏਗੀ, ਨਹੀਂ ਤੇ ਫਿਰ ਆਪਾਂ ਹੋਰ ਅੱਗੇ ਨੂੰ ਜਾਵਾਂਗੇ। ਹੁਣ ਇੱਥੇ ਸਾਰੀਆਂ ਬੀਚਾਂ ਹੀ ਨੇ, ਪਰ ਪਹਿਲਾਂ ਆਪਾਂ ਨੂੰ ਬੈਗ ਵਗੈਰਾ ਰੱਖ ਲਈਏ, ਉਸ ਤੋਂ ਬਾਅਦ ਦੇ ਵਿੱਚ ਘੁੰਮਣ ਫਿਰਨਾ ਸੋਚਾਂਗੇ। ਬ੍ਰਿਜ ਤੁਸੀਂ ਵੇਖੋ ਕਿੰਨਾ ਸ਼ਾਨਦਾਰ, ਇੱਧਰ ਸਾਰੇ ਵੈਸਟਰਨ ਹੀ ਨੇ, ਸਾਰੇ ਗੋਰੇ ਹੀ ਨੇ ਟੋਟਲੀ। ਐਂ ਲੱਗਦਾ ਮੰਨ ਲਓ 60% ਤੁਹਾਨੂੰ ਵਿਦੇਸ਼ੀ ਦਿਸਣਗੇ। ਤੇ ਜੀ ਤਕਰੀਬਨ ਇੱਥੋਂ 20 ਕਿਲੋਮੀਟਰ ਦੂਰ ਹੈ ਤੇ 2 ਕਿਲੋ 3 ਕਿਲੋਮੀਟਰ ਦਾ ਰਸਤਾ ਆਪਾਂ ਨੂੰ ਐਕਸਟਰਾ ਪੈ ਗਿਆ। ਗਲਤ ਜਗ੍ਹਾ ਚਲੇ ਗਏ ਸੀ, ਮੈਪ ਗਲਤ ਲੈ ਗਿਆ। ਹੁਣ ਦੁਬਾਰਾ ਉਧਰ ਵਾਲੀ ਸਾਈਡ ਨੂੰ ਜਾਣ ਡਏ ਆ ਪੰਜੀ।
ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭਹੂੰ। ਜੇਤੇ ਬਦਨ ਸ੍ਰਿਸ਼ਟਿ ਸਭ ਧਾਰੈ, ਆਪ ਆਪਨੀ ਬੂਝ ਉਚਾਰੈ। ਤੁਮ ਸਭ ਹੀ ਤੇ ਰਹਿਤ ਨਿਰਾਲਮ, ਜਾਣਤ ਬੇਦ ਭੇਦ ਅਰ ਆਲਮ। ਨਿਰੰਕਾਰ ਨਿਰਬਿਕਾਰ ਨਿਰਲੰਭ ਆਦਿ।
ਰਸ ਆਦ ਬਿਆਦ ਸਗਲਾ ਰਸ। ਸਤਿਗੁਰ ਆਪਣੇ ਸੁਣੀ ਅਰਦਾਸ, ਸਤਿਗੁਰ ਆਪਣੇ ਸੁਣੀ ਅਰਦਾਸ। ਪੂਰੀਐ ਸਤਿਗੁਰ ਹੋਏ ਦਿਆਲ ਨ ਕਬਹੂ ਤੂਰੀਐ। ਸਤਿਗੁਰ।
ਹੋਏ ਦਿਆਲ ਕਬਹੂ ਚੂਰੀਐ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਨ ਕਬਹੂ ਚੂਰੀਐ। ਸਤਿਗੁਰ ਹੋਏ ਦਿਆਲ ਨ ਕਬਹੂ ਚੂਰੀਐ।
ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਬੇਟਮ Goa. ਇਹ ਰੋਡ ਦੇ ਉੱਪਰ ਹੀ ਗੁਰਦੁਆਰਾ ਸਾਹਿਬ ਬਣਿਆ ਆ। ਪੁਲ ਤੋਂ ਥੱਲੇ ਆਪਾਂ ਉਤਰ ਕੇ ਆਉਣੇ ਆ ਤੇ ਸਾਹਮਣੇ ਆ ਗੁਰਦੁਆਰਾ ਸਾਹਿਬ, ਜਿਹੜਾ ਮੇਨ ਗੁਰਦੁਆਰਾ ਸਾਹਿਬ Goa ਦਾ ਇਹੀ ਆ। ਬਾਕੀ ਗੁਰਦੁਆਰਾ ਸਾਹਿਬ ਹੋਰ ਵੀ ਹੈਗੇ ਆ, ਪਰ ਅੱਜ ਦਾ ਸਟੇ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਕਰਨਾ ਹੈਗਾ।